ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? ਉਮੀਦ ਕਰਦੇ ਕਿ ਫਰੈਂਡ ਤੁਸੀਂ ਸਾਰੇ ਠੀਕ ਹੋਵੋਗੇ। ਫਰੈਂਡ, ਇੱਥੇ ਮੈਂ ਨਾ ਆਪਣੇ ਘਰ ਦੇ ਬਾਕੀ ਸਾਰੇ ਕੰਮ ਧੰਦੇ ਕਰਕੇ ਇੱਥੇ ਕਰਨ ਲੱਗੀ ਸੀਗੀ ਬਾਥਰੂਮ ਦੀ ਆਪਣੀ ਡੀਪ ਕਲੀਨਿੰਗ। ਬਸ ਹਾਰਪਿਕ ਜਿਹਾ ਪਾ ਕੇ ਮੈंने ਬਰੱਸ਼ ਜਿਹਾ ਮਾਰਤਾ ਸੀਗਾ। ਮੈਂ ਕਿਹਾ ਚਲੋ ਨਹਾਣੇ ਤੋਂ ਪਹਿਲਾਂ ਇਹ ਕੰਮ ਵੀ ਕਰ ਦਿੰਦੀ ਹਾਂ, ਫਿਰ ਨਹਾਏ ਤੋਂ ਬਾਅਦ ਤਾਂ ਹੈ ਨਾ ਕੋਈ ਐਵੇਂ ਕਲੀਨਿੰਗ ਕਰਨ ਦਾ ਜੀਅ ਨਹੀਂ ਕਰਦਾ ਹੈਗਾ। ਵੈਸੇ ਤਾਂ ਚਲੋ ਗਰਮੀ ਆਪਾਂ ਜਿੰਨੀ ਮਰਜ਼ੀ ਵਾਰੀ ਆਪਾਂ ਨਹਾ ਸਕਦੇ ਹਾਂ, ਪਰ ਮੈਨੂੰ ਵੈਸੇ ਐਂ ਹੁੰਦਾ ਬਾਥਰੂਮ ਸਾਫ਼ ਕਰਨ ਤੋਂ ਬਾਅਦ ਹੀ ਫਿਰ ਆਪਾਂ ਨਹਾਵਾਂਗੇ, ਹੈ ਨਾ। ਅਤੇ ਇੱਥੇ ਵੈਸੇ ਮੈਂ ਉਹੀ ਕਰ ਰਹੀ ਸੀਗੀ, ਹਾਰਪਿਕ ਪਾ ਕੇ ਮੈंने ਚੰਗੀ ਤਰ੍ਹਾਂ ਬਰੱਸ਼ ਜਾਂ ਫੇਰਤਾ ਸੀਗਾ ਅਤੇ ਗਰਮੀ ਗਰਮੀ ਹੋਈ ਪਈ ਸੀਗੀ। ਮੈਂ ਕਿਹਾ ਚਲੋ ਪਹਿਲਾਂ ਆਪਾਂ ਕੰਮ ਕਰਦੇ ਹਾਂ, ਸਾਫ਼ ਸਫਾਈਆ ਕਰਕੇ ਫਿਰ ਆਪਾਂ ਅੱਜ ਸੂਟ ਕਟਿੰਗ ਕਰਨ ਬੈਠਾਂਗੇ, ਹੈ ਨਾ। ਸੂਟ ਕਾਫੀ ਇਕੱਠੇ ਹੋਏ ਪਏ ਸੀਗੇ ਅਤੇ ਬਹੁਤ ਜ਼ਿਆਦਾ ਬਿਜ਼ੀ ਦਿਨ ਚੱਲ ਰਹੇ ਨੇ, ਜਿਹਦੇ ਕਰਕੇ ਕੱਲ੍ਹ ਵੀ ਮੇਰੀ ਵੀਡੀਓ ਨਹੀਂ ਆ ਸਕੀ ਹੈਗੀ ਅਤੇ ਕੱਲ੍ਹ ਮੈਨੂੰ ਕੋਈ ਜ਼ਰੂਰੀ ਕੰਮ ਹੋ ਗਿਆ ਸੀਗਾ ਅਤੇ ਉਹ ਮੈਂ ਤੁਹਾਨੂੰ ਕੱਲ੍ਹ ਦੀ ਵੀਡੀਓ ਵਿੱਚ ਦਿਖਾਵਾਂਗੀ, ਦੱਸਾਂਗੀ, ਠੀਕ ਹੈ ਜੀ। ਅਤੇ ਇੱਥੇ ਬਸ ਮੈਂ ਡੀਪ ਕਲੀਨਿੰਗ ਕਰ ਦਿੰਦੀ ਹਾਂ। ਅਤੇ ਫਰੈਂਡ, ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਤੁਸੀਂ subscribe ਕਰ ਲੈਣਾ ਅਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਅਤੇ ਅੱਜ ਮੈਂ ਤੁਹਾਨੂੰ ਕੁਛ ਆਪਣੀ ਪਹਿਲ ਸਕੀਮ ਦੀ ਜਿਹੜੀ ਉਹ ਹੁੰਦੀ ਹੈ ਥੋੜ੍ਹੀ ਬਹੁਤੀ ਇਹਦੀ ਜਾਣਕਾਰੀ ਵੀ ਦਵਾਂਗੀ ਅੱਜ ਵੀ ਕੀ ਨਵੀਂ ਅਪਡੇਟ ਆਈ ਹੈ, ਹੈ ਨਾ। ਤੁਸੀਂ ਮੇਰੇ ਬਲੌਗ ਦੇ ਵਿੱਚ ਬਣੇ ਰਹਿਣਾ, ਨਾਲ ਦੀ ਨਾਲ ਮੈਂ ਆਪਾਂ ਕੰਮ ਵੀ ਕਰਾਂਗੇ। ਦੇਖੋ, ਮੇਰਾ ਜ਼ਿਆਦਾਤਰ ਚੈਨਲ ਤੁਹਾਨੂੰ ਪਤਾ ਹੀ ਹੈ ਵਲੋਗਿੰਗ ਦਾ ਹੀ ਹੈ, ਅਤੇ ਥੋੜ੍ਹੀ ਬਹੁਤੀ ਚਲੋ ਆਪਾਂ ਇਨਫੋਰਮੇਸ਼ਨ ਵੀ ਆਪਾਂ ਦੇ ਦਿੰਦੇ ਹਾਂ। ਅਗਰ ਜੇ ਕੋਈ ਇੱਦਾਂ ਦੀ ਕੋਈ ਹੋਰ ਆਪਣੇ ਕੋਲੇ ਕੋਈ ਐਵੇਂ ਦੀ ਵੀਡੀਓ ਆਉਂਦੀ ਹੈ, ਹੈ ਨਾ, ਜਿਹਦੇ ਨਾਲ ਮੇਰੀਆਂ ਭੈਣਾਂ ਦਾ ਕੰਮ ਆਉਣ ਜਾਣ ਵਾਲੀ ਵੀਡੀਓ ਹੁੰਦੀ ਜਿਹੜੀ, ਉਹ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਅਤੇ ਲਓ ਜੀ, ਇੱਥੇ ਮੈਂ ਆਪਣੀ ਬਾਲਟੀਆਂ 'ਤੇ ਵੀ ਹਾਰਪਿਕ ਪਾ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੀ। ਆਹ ਡੱਬੇ ਵਗੈਰਾ ਚੰਗੀ ਤਰ੍ਹਾਂ ਕਲੀਨ ਕਰ ਲਾਂਗੀ। ਕਾਫੀ ਦਿਨ ਹੋ ਗਏ ਸੀਗੇ, ਸੱਚੀ ਟਾਈਮ ਨਹੀਂ ਲੱਗ ਰਿਹਾ ਸੀਗਾ, ਬਿਜੀ ਬਹੁਤ ਜ਼ਿਆਦਾ ਹੁੰਦੀ ਹਾਂ। ਦੇਖੋ, ਸਟੀਚਿੰਗ ਦਾ ਕੰਮ ਹੋ ਗਿਆ ਅਤੇ ਵੀਡੀਓ ਵਗੈਰਾ ਹੋ ਗਈ, ਬੱਚੇ ਹੋ ਗਏ, ਇਸ ਕਰਕੇ ਜ਼ਿਆਦਾਤਰ ਡੇਲੀ ਨਹੀਂ, ਯਾਨੀ ਕਿ ਕੰਮ ਡੇਲੀ ਨਹੀਂ ਹੁੰਦੇ ਹੈਗੇ, ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਯਾਨੀ ਕਿ ਕੰਮ ਹੁੰਦੇ ਨੇ। ਜੈਸੇ ਆਪਣੇ ਬੇਸਿਕ ਕੰਮ ਹੁੰਦੇ ਨੇ, ਝਾੜੂ ਪੋਚਾ ਹੋ ਗਿਆ, ਹੈ ਨਾ, ਇਹ ਤਾਂ ਦੇਖੋ ਆਪਣੇ ਡੇਲੀ ਦੇ ਨੇ, ਪਰ ਕਈ ਵਾਰੀ ਇਹੋ ਜਿਹੇ ਕੰਮ ਜਿਹੜੇ ਹੁੰਦੇ ਨੇ ਡੇਲੀ ਨਹੀਂ ਵੀ ਕਰੇ ਜਾਂਦੇ ਹੈਗੇ, ਟਾਈਮ ਵਗੈਰਾ ਨਹੀਂ ਲੱਗਿਆ ਲੱਗਦਾ ਹੈਗਾ, ਇਸ ਕਰਕੇ ਉਹ ਪੈਂਡਿੰਗ ਵੀ ਰਹਿ ਜਾਂਦੇ ਨੇ। ਫਿਰ ਜਿਹੜੇ ਕਿ ਹਫ਼ਤੇ ਪੰਦਰਾਂ ਦਿਨਾਂ ਬਾਅਦ ਜਿਵੇਂ ਕਿ ਬਾਲਟੀਆਂ ਵਗੈਰਾ ਧੋਣੀਆਂ, ਹੈ ਨਾ, ਇਹੋ ਜਿਹੇ ਕੰਮ ਥੋੜ੍ਹੇ ਜਿਹੇ ਕੁ ਰਹਿ ਜਾਂਦੇ ਹੁੰਦੇ ਨੇ ਅਤੇ ਆਪਾਂ ਛੱਡ ਵੀ ਸਕਦੇ ਆ, ਹੈ ਨਾ, ਐ ਹੋ ਜਾਂਦਾ। ਅਤੇ ਅੱਜ ਚਲੋ ਇਹਨਾਂ ਦਾ ਟਾਈਮ ਆ ਗਿਆ ਸੀਗਾ, ਮੈਂ ਕਿਹਾ ਚਲੋ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਦਿੰਦੀ ਹਾਂ, ਡੀਪ ਕਲੀਨ ਕਰ ਦਿੰਦੀ ਹਾਂ ਇਹਨਾਂ ਦੇ ਵੀ, ਬਾਲਟੀਆਂ ਜਿਹਦੀ ਵੀ। ਅਤੇ ਅੱਜ ਨਾ ਤੁਹਾਨੂੰ ਮੈਂ ਥੋੜ੍ਹੀ ਬਹੁਤੀ ਪਹਿਲ ਸਕੀਮ ਬਾਰੇ ਵੀ ਦੱਸਾਂਗੀ, ਕਿਉਂਕਿ ਪਹਿਲ ਸਕੀਮ ਦੀ ਥੋੜ੍ਹੀ ਜਿਹੀ ਇੱਕ ਨਵੀਂ ਉਹ ਆਈ ਹੈ, ਅਪਡੇਟ ਜਿਹੀ ਆਈ ਹੈ, ਅਤੇ ਜਿਹਦੇ ਕਰਕੇ ਥੋੜ੍ਹਾ ਕੁ ਮੈਨੂੰ ਬਸ ਵਧੀਆ ਜਿਹਾ ਨਹੀਂ ਲੱਗਿਆ ਹੈਗਾ। ਕਿਉਂਕਿ ਇਹਦੇ ਵਿੱਚ ਪਤਾ ਕੀ ਗੱਲ ਹੈ, ਜਿਹੜੀ ਆਪਣੀ ਪਹਿਲ ਸਕੀਮ ਹੁੰਦੀ ਇਹਦੇ 'ਚ ਪੈਸੇ ਜਿਹੜੇ ਹੈਗੇ ਨੇ ਥੋੜ੍ਹੇ ਜਿਹੇ ਕੁ ਹੈ ਨਾ। ਪਹਿਲਾਂ ਤਾਂ ਜਿਵੇਂ ਕਿ ਇੰਝ ਕਹਿ ਰਹੇ ਸੀਗੇ ਵੀ ਬਹੁਤ ਵਧੀਆ ਵੀ ਪੰਜ ਸੌ ਰੁਪਇਆ, ਪਤਾ ਨਹੀਂ ਗਿਆਰਾਂ ਸੌ ਰੁਪਇਆ ਇੱਕ ਭਗਵੰਤ ਮਾਨ ਜੀ ਨੇ ਕਿਹਾ ਸੀਗਾ, ਹਾਂ ਗਿਆਰਾਂ ਸੌ ਰੁਪਇਆ ਵੀ ਇੱਕ ਵਰਦੀ ਦਾ ਮਿਲੂਗਾ ਸਟੀਚਿੰਗ ਦਾ, ਪਰ ਨਹੀਂ, ਕਾਫੀ ਕਮੈਂਟ ਆਏ ਸੀਗੇ ਮੈਨੂੰ ਜਿੰਨਾ ਜਿੱਥੇ ਏਰੀਏ 'ਚ ਯਾਨੀ ਕਿ ਇਹ ਜਿਹੜੀ ਸਕੀਮ ਹੈ ਸਟਾਰਟ ਹੋਈ ਹੋਈ ਹੈ। ਹਾਂਜੀ, ਉਸ ਪਿੰਡ ਤੋਂ ਕਮੈਂਟ ਆਏ ਸੀਗੇ ਮੈਨੂੰ ਅਤੇ ਉਹ ਕਹਿੰਦੇ ਵੀ ਸਕੀਮ ਤਾਂ ਦੇਖੋ ਹੈਗੀ ਹੈ ਇਹ, ਅਤੇ ਸੈਲਰੀ ਵੀ ਜਿੰਨੀ ਇਸ 'ਚ ਦੱਸੀ ਗਈ ਹੈ ਤੀਹ ਚਾਲੀ ਹਜ਼ਾਰ ਰੁਪਇਆ, ਇੰਨੀ ਨਹੀਂ ਹੈਗੀ। ਸਾਨੂੰ ਕਹਿੰਦੇ ਵੀ ਜਿਹੜਾ ਕੰਮ ਮਿਲ ਰਿਹਾ ਉਹ ਕਮਿਸ਼ਨ 'ਤੇ ਮਿਲ ਰਿਹਾ, ਯਾਨੀ ਕਿ ਇੱਕ ਪੀਸ ਦੇ ਹਿਸਾਬ ਨਾਲ ਮਿਲ ਰਿਹਾ ਵੀ ਇੱਕ ਵਰਦੀ ਦੇ ਕਿੰਨੇ ਨੇ, ਹੈ ਨਾ। ਸਾਨੂੰ ਕਹਿੰਦੇ ਬਹੁਤ ਜ਼ਿਆਦਾ ਘੱਟ ਮਿਲ ਰਹੇ ਨੇ, ਇੱਕ ਵਰਦੀ ਦੇ ਸਿਰਫ ਇੱਕ ਸੌ ਸੱਤਰ ਰੁਪਏ ਹੀ ਮਿਲ ਰਹੇ ਨੇ। ਕਈ ਥਾਵਾਂ 'ਤੇ ਕਹਿੰਦੇ ਇਸ ਤੋਂ ਵੀ ਸ਼ਾਇਦ ਘੱਟ ਹੈਗੇ ਨੇ, ਅਤੇ ਬਾਕੀ ਹਾਲੇ ਪੱਕਾ ਪਤਾ ਨਹੀਂ ਹੈਗਾ। ਵੈਸੇ ਜਿੱਥੇ ਕਹਿੰਦੇ ਅਸੀਂ ਕੰਮ ਕਰ ਰਹੇ ਹਾਂ ਵੀ ਉੱਥੇ ਤਾਂ ਸਾਨੂੰ ਮਹੀਨੇ ਦਾ ਚਾਰ ਕੁ ਹਜ਼ਾਰ ਰੁਪਏ ਹੀ ਬਣ ਰਿਹਾ, ਜਿਹੜਾ ਕਿ ਬਹੁਤ ਜ਼ਿਆਦਾ ਘੱਟ ਹੈ। ਮੈਂ ਕਹਿੰਦੀ ਹਾਂ ਇੱਕ ਸੌ ਸੱਤਰ ਰੁਪਏ 'ਚ ਤਾਂ ਦੇਖੋ ਕੁਛ ਵੀ ਨਹੀਂ ਆਉਂਦਾ ਹੈਗਾ, ਦੋ ਸੌ ਰੁਪਏ 'ਚ ਤਾਂ ਆਪਣੀ ਸਬਜ਼ੀਆਂ ਵਗੈਰਾ ਹੀ ਦੇਖੋ ਆ ਜਾਂਦੀ ਹੈ। ਅਤੇ ਇੰਨਾ ਕੁ ਕੰਮ ਤਾਂ ਆਪਾਂ ਘਰ ਬੈਠੇ, ਮੈਂ ਕਹਿੰਦੀ ਹਾਂ ਸਿੰਪਲ ਸੂਟ ਦੀ ਵੀ ਸਿਲਾਈ ਦੋ ਸੌ ਢਾਈ ਸੌ ਰੁਪਇਆ ਹੈਗੀ ਆ ਨਾ, ਉਹ ਵੀ ਦੋ ਘੰਟਿਆਂ ਦੇ ਵਿੱਚ ਬਣ ਜਾਂਦਾ, ਜਿਹਦੇ ਮੈਨੂੰ ਤਾਂ ਲੱਗਿਆ ਬਹੁਤ ਜ਼ਿਆਦਾ ਘੱਟ ਹੈ ਇਹ। ਅਤੇ ਇੰਨੇ ਵੱਡੇ ਵੱਡੇ ਵਾਅਦੇ ਉਹਨਾਂ ਨੇ ਕਰੇ ਸੀਗੇ, ਹੈ ਨਾ, ਵੀ ਦੱਸਿਆ ਸੀਗਾ ਉਹਨਾਂ ਨੇ ਵੀ ਸੈਲਰੀ ਬਹੁਤ ਵਧੀਆ ਹੋਊਗੀ, ਪਰ ਇਹੋ ਜਿਹਾ ਕੁਛ ਨਹੀਂ ਹੈਗਾ। ਅਤੇ ਕੁਛ ਕੁ ਮੈਨੂੰ ਇਹ ਵੀ ਇਨਫੋਰਮੇਸ਼ਨ ਜੀ ਥੋੜ੍ਹੀ ਜਿਹਾ ਪਤਾ ਚੱਲਿਆ ਵੀ ਜਿਹੜੀ ਤੀਹ ਚਾਲੀ ਹਜ਼ਾਰ ਰੁਪਇਆ ਹੈ ਨਾ, ਕੌਣ ਕਮਾ ਰਿਹਾ, ਇਹ ਜਿਹੜੇ ਗਰੁੱਪ ਦੇ ਉਹ ਹੁੰਦੇ ਨੇ, ਹੈੱਡ ਹੋਣਗੇ, ਹੈ ਨਾ, ਵੀ ਉਹ ਇਸ ਚੀਜ਼ ਦਾ ਲਾਭ ਲੈ ਰਹੇ ਨੇ। ਉਹ ਯਾਨੀ ਕਿ ਠੇਕਾ ਲੈ ਲੈਂਦੇ ਨੇ, ਫਿਰ ਉਹ ਕਮਿਸ਼ਨ 'ਤੇ ਦਿੰਦੇ ਨੇ, ਹੈ ਨਾ। ਐਵੇਂ ਜੀ ਕੁਛ ਇਹ ਹੈਗਾ ਵੀ ਕਮਿਸ਼ਨ 'ਤੇ ਦਿੰਦੇ ਨੇ ਫਿਰ ਵਰਦੀਆਂ ਵਗੈਰਾ, ਯੂਨੀਫੋਰਮ ਵਗੈਰਾ, ਅਤੇ ਉਹ ਇਸ ਚੀਜ਼ ਦਾ ਦੇਖੋ ਲਾਭ ਲੈ ਰਹੇ ਨੇ। ਅਤੇ ਬਾਕੀ ਚਲੋ ਮੈਂ ਇਹ ਕਹਿੰਦੀ ਹਾਂ ਵੀ ਜੇ ਅਗਰ ਲੇਡੀਜ਼ ਚਲੋ ਘਰੇ ਕੁਛ ਵੀ ਨਹੀਂ ਕਮਾ ਰਹੀ ਹੈਗੀ, ਦਸ ਵੀਹ ਰੁਪਏ ਨਹੀਂ ਕਮਾ ਰਹੀ ਹੈਗੀ, ਤਾਂ ਘਰੇ ਲਿਆ ਕੇ ਚਲੋ ਅਗਰ ਉਹ ਦੋ ਵਰਦੀਆਂ ਵੀ ਬਣਾ ਲੂ, ਚਲੋ ਇੱਕ ਵਰਦੀ ਬਣਾ ਲੂ, ਤਾਂ ਇੱਕ ਸੌ ਸੱਤਰ ਰੁਪਏ ਵੀ ਦੇਖੋ ਮੈਂ ਕਹਿੰਦੀ ਹਾਂ ਚਲੋ ਮਾੜੀ ਨਹੀਂ ਹੈਗੀ, ਚ ਖਾਲੀ ਨਾਲੋਂ ਤਾਂ ਦੇਖੋ, ਵਿਹਲਿਆਂ ਨਾਲੋਂ ਤਾਂ ਚਲੋ ਇਹ ਵੀ ਨਹੀਂ ਮਾੜੀ ਹੈਗੀ। ਇਸ ਕਰਕੇ ਅਤੇ ਵੈਸੇ ਤਾਂ ਹੈਗੀ ਬਹੁਤ ਜ਼ਿਆਦਾ ਘੱਟ ਹੈ। ਅਤੇ ਮੈਂ ਕਹਿੰਦੀ ਹਾਂ ਵੀ ਚਲੋ ਇੱਕ ਸੌ ਸੱਤਰ ਨਹੀਂ, ਪੰਜ ਸੌ, ਗਿਆਰਾਂ ਸੌ ਨਹੀਂ ਦੇਣੀ ਸੀਗੀ, ਵੈਸੇ ਉਹਨਾਂ ਨੇ ਗਿਆਰਾਂ ਸੌ ਕਿਹਾ ਸੀਗਾ ਭਗਵੰਤ ਮਾਨ ਜੀ ਨੇ ਵੀ ਇੱਕ ਵਰਦੀ ਦਾ ਗਿਆਰਾਂ ਸੌ ਰੁਪਇਆ ਦੇਣਗੇ, ਹੈ ਨਾ। ਪਰ ਮੈਂ ਕਹਿੰਦੀ ਜੇ ਗਿਆਰਾਂ ਸੌ ਨਹੀਂ, ਘੱਟੋ ਘੱਟ ਢਾਈ ਤਿੰਨ ਸੌ ਰੁਪਏ ਹੀ ਕਰ ਦੇਣ, ਹੈ ਨਾ, ਢਾਈ ਤਿੰਨ ਸੌ ਰੁਪਏ ਹੀ ਕਰ ਦੇਣ, ਜਿਵੇਂ ਆਪਾਂ ਇੱਕ ਸੂਟ ਦੀ ਸਿਲਾਈ ਲੈਂਦੇ ਹਾਂ ਉਸ ਹਿਸਾਬ ਨਾਲ ਹੀ ਦੇ ਦੇਣ। ਪਰ ਨਹੀਂ, ਵੀ ਉਹਨਾਂ ਨੇ ਕਮੈਂਟ ਦੇ ਕਮੈਂਟ 'ਚ ਤਾਂ ਮੈਨੂੰ ਵੈਸੇ ਐਵੇਂ ਹੀ ਆਇਆ ਸੀਗਾ ਵੀ ਬਹੁਤ ਜ਼ਿਆਦਾ ਘੱਟ ਸਿਲਾਈ ਦੇ ਰਹੇ ਨੇ, ਹੈ ਨਾ। ਅਤੇ ਜਿਹਦੇ ਕਰਕੇ ਮੇਰਾ ਤਾਂ ਬਹੁਤ ਜ਼ਿਆਦਾ ਮਨ ਉਦਾਸ ਹੋਇਆ। ਮੈਂ ਵੀ ਸੋਚ ਰਹੀ ਸੀਗੀ ਮੈਂ ਵੀ ਫਾਰਮ ਵਗੈਰਾ ਭਰਾਂਗੀ, ਪਰ ਹੁਣ ਸੋਚਿਆ ਵੀ ਨਹੀਂ, ਮੈਂ ਆਪਣੇ ਜਿਹੜਾ ਘਰੇ ਘਰੇ ਵੀ ਦੇਖੋ ਮੈਂ ਆਪਣਾ ਬਹੁਤ ਵਧੀਆ ਕੰਮ ਕਰਦੀ ਹਾਂ, ਸਟਿਚਿੰਗ ਵਗੈਰਾ ਕਰ ਲੈਂਦੀ ਹਾਂ, ਆਪਣੇ ਦੋ ਤਿੰਨ ਸੂਟ ਤਾਂ ਚਲੋ ਕੱਢ ਹੀ ਲੈਂਦੀ ਹਾਂ ਦਿਨ ਰਾਤ ਇੱਕ ਕਰਕੇ। ਦਿਨੇ ਮੈਂ ਚਲੋ ਵੀਡੀਓ ਵਗੈਰਾ ਦਾ ਕੰਮ ਕਰ ਲੈਂਦੀ ਹਾਂ ਅਤੇ ਕਟਿੰਗ ਵਗੈਰਾ ਕਰ ਲੈਂਦੀ ਹਾਂ। ਹੁਣ ਵੀ ਮੈਂ ਕਟਿੰਗ ਹੀ ਕਰ ਰਹੀ ਸੀਗੀ, ਆਪਣੇ ਦੋ ਸੂਟ ਕਟਿੰਗ ਕਰ ਰਹੀ ਸੀ, ਸਲਵਾਰਾਂ ਮੈਂ ਬਾਹਰ ਦਿੰਦੀ ਹੁੰਦੀ ਹਾਂ। ਅਤੇ ਬਾਕੀ ਮੈਂ ਹੋਰ ਕੰਮ ਵੀ ਦੇਖੋ ਛੇੜ ਰੱਖਿਆ, ਜਿਵੇਂ you tube ਹੋ ਗਿਆ, ਅੱਛਾ ਜੀ, ਰੀਸੇਲਰ ਦਾ ਕੰਮ ਹੋ ਗਿਆ, ਇਹ ਵੀ ਮੈਂ ਕਰਦੀ ਹੁੰਦੀ ਹਾਂ, ਸੂਟ ਵਗੈਰਾ ਸੇਲ ਕਰਦੇ ਹੁੰਦੇ ਹਾਂ। ਕਾਫੀ ਕੰਮ ਚਲੋ ਮੈंने ਛੇੜ ਰੱਖਿਆ। ਰਾਤ ਨੂੰ ਮੈਂ ਸਿਲਾਈ ਵਗੈਰਾ ਚਲੋ ਕਰ ਲੈਂਦੀ ਹੁੰਦੀ ਹਾਂ ਕਦੇ, ਠੀਕ ਹੈ ਜੀ। ਅਤੇ ਇੱਥੇ ਵੀ ਹੁਣ ਮੈਂ ਆਪਣੇ ਕੰਮ ਧੰਦੇ ਕਰਕੇ ਦੇਖੋ ਆਪਣੇ ਘਰੇ ਬੈਠੇ ਸੀਗੇ ਨਾਲੇ ਅਤੇ ਨਾਲੇ ਆਪਣਾ ਕੰਮ ਕਰ ਰਹੀ ਸੀਗੀ ਮੈਂ ਸਾਫ਼ ਸਫਾਈਆ ਕਰਕੇ। ਅਤੇ ਇੱਥੇ ਵੈਸੇ ਮੈਂ ਸੂਟ ਕਟਿੰਗ ਲੱਗੀ ਸੀਗੀ ਕਸਟਮਰ ਦੇ ਕੱਟਣ, ਮੈਂ ਕਿਹਾ ਚਲੋ ਸਲਵਾਰਾਂ ਵਗੈਰਾ ਦੇ ਦਿੰਦੀ ਹਾਂ। ਅਤੇ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਕਹਿੰਦੀ ਵੀ ਮੈਨੂੰ ਇਨਫੋਰਮੇਸ਼ਨ ਜੀ ਚਲੋ ਥੋੜ੍ਹੀ ਜਿਹੀ ਮਿਲੀ ਸੀਗੀ ਪਹਿਲ ਸਕੀਮ ਬਾਰੇ ਵੀ, ਹੈ ਨਾ, ਕਿੱਥੇ ਕਿੱਥੇ ਸਟਾਰਟ ਹੋ ਗਈ ਹੈ। ਸਟਾਰਟ ਤਾਂ ਦੇਖੋ ਕਾਫੀ ਏਰੀਆ ਦੇ ਵਿੱਚ ਹੋ ਗਈ, ਅੰਮ੍ਰਿਤਸਰ ਵਿੱਚ ਵੀ ਹੋ ਗਈ ਹੈ, ਅੱਛਾ ਜੀ, ਲੁਧਿਆਣੇ ਵਿੱਚ ਵੀ ਹੋ ਗਈ ਹੈ, ਸੰਗਰੂਰ ਵਿੱਚ ਵੀ ਹੋ ਗਈ ਹੈ। ਅਤੇ ਬਾਕੀ ਹੋਰ ਤੁਸੀਂ ਆਪ ਵੀ ਪਤਾ ਕਰ ਲਿਓ, ਹੈ ਨਾ। ਕਈ ਜ਼ਿਆਦਾਤਰ ਕਮੈਂਟ ਇਹ ਆ ਰਹੇ ਸੀਗੇ ਵੀ ਸਾਡੇ ਏਰੀਏ ਵਿੱਚ ਕਦੋਂ ਸਟਾਰਟ ਹੋਣੀ ਹੈ, ਹੈ ਨਾ। ਤੁਸੀਂ ਇਹ ਨਾ ਜ਼ਿਆਦਾਤਰ ਬੀ ਡੀ ਪੀ ਓ ਜਿਹੜਾ ਦਫ਼ਤਰ ਹੈ ਉੱਥੇ ਜਾ ਕੇ ਪਤਾ ਕਰੋ, ਹੈ ਨਾ, ਵੀ ਇਹ ਪਹਿਲ ਸਕੀਮ ਹੈ ਜਿਹੜੀ ਵੀ ਕਦੋਂ ਸਾਡੇ ਏਰੀਏ ਵਿੱਚ ਸਟਾਰਟ ਹੋਣੀ ਹੈ, ਜਾਂ ਫਿਰ ਤੁਸੀਂ ਆਪਣੇ ਆਂਗਣਵਾੜੀ ਵਾਲਿਆਂ ਨਾਲ ਪਤਾ ਕਰੋ, ਹੈ ਨਾ। ਉੱਥੇ ਇਹ ਸਾਰੀ ਪਹਿਲਾਂ ਇਨਫੋਰਮੇਸ਼ਨ ਸਾਰੀ ਇਹਨਾਂ ਕੋਲ ਹੀ ਆਉਣੀ ਹੈ, ਇਹੀ ਦੱਸਣਗੇ, ਹੈ ਨਾ, ਕਿੱਥੇ ਇਹਨਾਂ ਦਾ ਸੈਂਟਰ ਬਣਿਆ ਜਾਊਗਾ, ਹੈ ਨਾ, ਉਸ ਏਰੀਏ ਦੇ ਵਿੱਚ ਜਿਹੜੇ ਆਂਗਣਵਾੜੀ ਵਾਲੇ ਹੁੰਦੇ ਨੇ, ਇਹਨਾਂ ਕੋਲ ਹੀ ਪਤਾ ਚੱਲੂਗਾ ਤੁਹਾਨੂੰ ਅਤੇ ਤੁਸੀਂ ਉੱਥੇ ਜਾ ਕੇ ਪਤਾ ਕਰ ਸਕਦੇ ਹੋ, ਠੀਕ ਹੈ ਜੀ। ਇਹ ਕਾਫੀ ਕਮੈਂਟ ਆ ਰਹੇ ਸੀਗੇ ਸਾਡੇ ਏਰੀਏ ਵਿੱਚ ਕਦੋਂ ਸਟਾਰਟ ਹੋਣਗੇ ਸਾਡੇ ਏਰੀਏ ਵਿੱਚ, ਹੈ ਨਾ, ਕਾਫੀ ਸੀਗੇ। ਇਸ ਕਰਕੇ ਮੈਂ ਰਿਪਲਾਈ ਨਹੀਂ ਦੇ ਸਕਦੀ ਸੀਗੀ, ਕਿਉਂਕਿ ਮੈਨੂੰ ਆਪ ਨੂੰ ਨਹੀਂ ਖੁਦ ਪਤਾ ਹੈਗਾ ਵੀ ਕਦੋਂ ਵੀ ਇਹਨਾਂ ਦੀ ਪੂਰੀ ਇਹ ਤਰੀਕ ਕਦੋਂ ਹੈ ਨਾ। ਹੌਲੀ ਹੌਲੀ ਸਟਾਰਟ ਹੋ ਰਹੇ ਨੇ ਇਹ। ਅਤੇ ਮੈਂ ਕਹਿੰਦੀ ਹਾਂ ਅਗਰ ਜੇ ਤੁਸੀਂ ਘਰੇ ਚਲੋ ਸੌ ਦੋ ਸੌ ਦਾ ਕੰਮ ਕਰਦੇ ਹੋ, ਹੈ ਨਾ, ਫਿਰ ਤਾਂ ਦੇਖੋ ਮੈਂ ਕਹਿੰਦੀ ਹਾਂ ਤੁਹਾਨੂੰ ਪਹਿਲ ਸਕੀਮ ਦਾ ਮੈਨੂੰ ਲੱਗਦਾ ਨਹੀਂ ਹੈਗਾ ਵੀ ਤੁਹਾਨੂੰ ਲੋੜ ਹੈ। ਪਰ ਜਿਹੜੇ ਕੁਛ ਵੀ ਨਹੀਂ ਕਰਦੀਆਂ ਹੈਗੀਆਂ ਘਰੇ, ਹੈ ਨਾ, ਕੰਮ ਬਿਲਕੁਲ ਵੀ ਨਹੀਂ ਹੈਗਾ, ਕੋਈ ਹੋਰ ਕੰਮ ਨਹੀਂ ਕਰ ਸਕਦੀਆਂ ਜਾਂ ਹੈ ਨਹੀਂ ਗਾ ਜਾਂ ਆਉਂਦਾ ਨਹੀਂ ਹੈਗਾ, ਹੈ ਨਾ, ਉਹ ਚਲੋ ਇੱਕ ਸੌ ਸੱਤਰ ਰੁਪਏ ਵੀ ਨਹੀਂ ਦੇਖੋ ਉਹਨਾਂ ਨੂੰ ਫਿਰ ਚਲੋ ਮਾੜੇ ਹੈਗੇ ਵਿਹਲਿਆਂ ਨਾਲੋਂ ਤਾਂ, ਹੈ ਨਾ, ਵਿਹਲਿਆਂ ਨਾਲੋਂ ਚਲੋ ਕੁਛ ਤਾਂ ਸਹੀ। ਅਤੇ ਬਾਕੀ ਜੇ ਅਗਰ ਮੈਨੂੰ ਹੋਰ ਕੋਈ ਇਹਦੇ ਬਾਰੇ ਕੋਈ ਜਾਣਕਾਰੀ ਚਲੋ ਮਿਲੀ, ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੀ। ਅਤੇ ਹੁਣ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ the and. ਅਗਰ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਓਕੇ, ਟਾਟਾ, ਬਾਏ ਬਾਏ। ਆਪਾਂ।